ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਲੈ ਕੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਇਹ ਕਹਾਣੀ ਇੱਕ ਮਾਸੂਮ ਲੜਕੀ ਜੋਤੀ ਦੀ ਹੈ, ਜਿਸ ਨੂੰ ਆਪਣੀ ਜ਼ਿੰਦਗੀ ਵਿੱਚ ਸਭ ਤੋਂ ਵੱਡੇ ਧੋਖੇ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹ ਆਪਣੇ ਪਾਪਾ ਨੂੰ ਆਪਣਾ ਹਮਦਰਦ ਸਮਝਦੀ ਸੀ, ਪਰ ਜਦੋਂ ਸੱਚਾਈ ਉਸਦੇ ਸਾਹਮਣੇ ਆਈ ਤਾਂ ਪੂਰੀ ਦੁਨੀਆ ਹੀ ਬਦਲ ਗਈ। ਇੱਕ ਪਿਓ ਜਿਸ ਨੇ ਆਪਣੀ ਧੀ ਨੂੰ ਲਾਲਚ ਦੀ ਅੱਗ ਵਿੱਚ ਸੁੱਟ ਦਿੱਤਾ, ਜਿਸ ਨੇ ਉਸ ਦੀਆਂ ਚੀਕਾਂ ਨੂੰ ਅਣਸੁਣਿਆ ਕਰ ਦਿੱਤਾ। ਦਸੰਬਰ ਦੇ ਮਹੀਨੇ ਦੀ ਠੰਡੀ ਰਾਤ ਸੀ ਅਤੇ ਜਗਤਾਰ ਹਸਪਤਾਲ ਵਿੱਚ ਇੱਧਰ-ਉੱਧਰ ਚੱਕਰ ਲਗਾ ਰਿਹਾ ਸੀ। ਇੰਨੇ ਵਿੱਚ ਹੀ ਇੱਕ ਨਰਸ ਬਾਹਰ ਆਈ ਅਤੇ ਕਹਿਣ ਲੱਗੀ ਕਿ ਬੜੇ ਹੀ ਅਫ਼ਸੋਸ ਦੇ ਨਾਲ ਇਹ ਦੱਸਣਾ ਪੈ ਰਿਹਾ ਕਿ ਤੁਹਾਡੀ ਘਰਵਾਲੀ ਨੂੰ ਅਸੀਂ ਬਚਾ ਨਹੀਂ ਸਕੇ। ਨਰਸ ਦੇ ਹੱਥਾਂ ਵਿੱਚ ਇੱਕ ਛੋਟੀ ਜਿਹੀ ਬੱਚੀ ਸੀ ਅਤੇ ਉਸ ਨਰਸ ਨੇ ਉਸ ਬੱਚੀ ਨੂੰ ਜਗਤਾਰ ਦੇ ਵੱਲ ਕੀਤਾ। ਜਗਤਾਰ ਨੇ ਜਲਦੀ ਨਾਲ ਬੱਚੀ ਨੂੰ ਫੜਿਆ ਅਤੇ ਆਪਣੇ ਗਲ ਨਾਲ ਲਗਾ ਲਿਆ ਅਤੇ ਚੀਕਾਂ ਮਾਰ-ਮਾਰ ਕੇ ਰੋਣ ਲੱਗਾ, ਇਹ ਬਿਨਾਂ ਮਾਂ ਦੀ ਬੱਚੀ ਕਿੱਦਾਂ ਪਲੇਗੀ? ਹੇ ਮੇਰੇ ਰੱਬਾ, ਇਹ ਕਿੱਦਾਂ ਦਾ ਪਹਾੜ ਮੇਰੇ 'ਤੇ ਸੁੱਟ ਦਿੱਤਾ। ਮੈਂ ਆਪਣੀ ਧੀ ਨੂੰ ਸੰਭਾਲਾਂਗਾ ਜਾਂ ਮਿਹਨਤ ਮਜ਼ਦੂਰੀ ਕਰਾਂਗਾ? ਇੰਨੇ ਵਿੱਚ ਹੀ ਉਸਦੇ ਰਿਸ਼ਤੇਦਾਰਾਂ ਨੇ ਉਸਦੇ ਮੋਢੇ 'ਤੇ ਹੱਥ ਰੱਖ ਦਿੱਤਾ ਤੇ ਫਿਰ ਉਸਦੀ ਘਰਵਾਲੀ ਨੂੰ ਘਰ ਲਿਜਾਇਆ ਗਿਆ ਅਤੇ ਉਸਦਾ ਅੰਤਿਮ ਸੰਸਕਾਰ ਕੀਤਾ ਗਿਆ। ਜਗਤਾਰ ਨੇ ਆਪਣੀ ਧੀ ਨੂੰ ਆਪਣੀ ਭੈਣ ਦੀ ਗੋਦੀ ਵਿੱਚ ਪਾ ਦਿੱਤਾ ਤੇ ਕਹਿਣ ਲੱਗਾ, ਮੈਂ ਆਪਣੀ ਇਹ ਬੇਟੀ ਤੇਰੇ ਹਵਾਲੇ ਕਰਦਾ ਹਾਂ। ਇਹ ਬੇਟੀ ਬਿਨਾਂ ਮਾਂ ਦੀ ਹੈ। ਇਸ ਕਰਕੇ ਮੈਂ ਕਿਸੇ ਹੋਰ 'ਤੇ ਭਰੋਸਾ ਨਹੀਂ ਕਰ ਸਕਦਾ। ਪਰ ਉਸਦੀ ਭੈਣ ਨੇ ਤੁਰੰਤ ਹੀ ਬੱਚੀ ਨੂੰ ਵਾਪਸ ਕਰ ਦਿੱਤਾ ਤੇ ਕਹਿਣ ਲੱਗੀ, ਤੈਨੂੰ ਨਹੀਂ ਪਤਾ ਇਹ ਕਿੰਨੀ ਕੜਮੀ ਐ, ਪੈਦਾ ਹੁੰਦੇ ਹੀ ਆਪਣੀ ਮਾਂ ਨੂੰ ਖਾ ਗਈ। ਪਤਾ ਨਹੀਂ ਵੱਡੀ ਹੋ ਕੇ ਕੀ-ਕੀ ਗੁੱਲ ਖਿਲਾਵੇਗੀ। ਇਹ ਮਨਹੂਸ ਦਾ ਸਾਇਆ ਮੇਰੇ ਤੋਂ ਦੂਰ ਹੀ ਰੱਖੋ। ਜਗਤਾਰ ਸਿੰਘ ਰੋਂਦਾ ਹੋਇਆ ਆਪਣੀ ਧੀ ਨੂੰ ਗੋਦੀ ਵਿੱਚ ਚੁੱਕ ਕੇ ਘਰ ਵਾਪਿਸ ਆ ਗਿਆ। ਉਸਨੇ ਆਪਣੀ ਧੀ ਦਾ ਨਾਮ ਜੋਤੀ ਰੱਖਿਆ। ਇਸ ਤੋਂ ਬਾਅਦ ਜੋਤੀ ਆਪਣੇ ਨਾਨਾ-ਨਾਨੀ ਦੇ ਕੋਲ ਰਹਿਣ ਲੱਗੀ। ਜਗਤਾਰ ਸਿੰਘ ਆਪਣੇ ਘਰ ਵਿੱਚ ਇਕੱਲਾ ਰਹਿਣ ਲੱਗਿਆ। ਉਹ ਇੱਕ ਡਾਕਟਰ ਦੀ ਦੁਕਾਨ 'ਤੇ ਕੰਮ ਕਰਦਾ ਸੀ। ਜਦੋਂ ਸ਼ਾਮ ਨੂੰ ਘਰ ਵਾਪਿਸ ਆਉਂਦਾ ਸੀ ਤਾਂ ਉਸਨੂੰ ਘਰ ਖਾਣ ਨੂੰ ਆਉਂਦਾ ਸੀ। ਦੁੱਖ ਵਿੱਚ ਉਹ ਸ਼ਰਾਬ ਦਾ ਆਦੀ ਹੋ ਗਿਆ। ਜਦੋਂ ਉਹ ਸ਼ਰਾਬ ਵਿੱਚ ਬਿਸਤਰੇ 'ਤੇ ਪਿਆ ਰਹਿੰਦਾ, ਉਸਨੂੰ ਉਸੇ ਸਮੇਂ ਇਹੀ ਖਿਆਲ ਆਉਂਦਾ ਕਿ ਜੇਕਰ ਉਸਦੀ ਧੀ ਪੈਦਾ ਨਾ ਹੁੰਦੀ ਤਾਂ ਉਸਦੀ ਘਰਵਾਲੀ ਜਿੰਦਾ ਹੁੰਦੀ। ਸੱਚ ਵਿੱਚ ਹੀ ਉਸਦੀ ਧੀ ਮਨਹੂਸ ਹੈ, ਉਸਨੇ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਦਿਨੋਂ-ਦਿਨ ਉਹ ਸ਼ਰਾਬ ਨਾਲ ਰੱਜਿਆ ਰਹਿੰਦਾ ਤੇ ਕੰਮ ਵਿੱਚ ਬਿਲਕੁਲ ਵੀ ਧਿਆਨ ਨਾ ਦਿੰਦਾ। ਜਦੋਂ ਜੋਤੀ ਬਾਰਾਂ ਸਾਲਾਂ ਦੀ ਹੋਈ ਤਾਂ ਉਸਦੀ ਨਾਨੀ ਦੀ ਮੌਤ ਹੋ ਗਈ। ਹੁਣ ਜੋਤੀ ਨੂੰ ਆਪਣੇ ਘਰ ਵਿੱਚ ਵਾਪਸ ਆਪਣੇ ਪਿਓ ਕੋਲ ਆਉਣਾ ਪਿਆ। ਉਸਨੇ ਬਾਰਾਂ ਸਾਲਾਂ ਦੇ ਵਿੱਚ ਆਪਣੇ ਪਿਓ ਨੂੰ ਆਪਣੇ ਨਾਲ ਨਫ਼ਰਤ ਕਰਦਿਆਂ ਹੀ ਦੇਖਿਆ ਸੀ। ਇੱਕ ਦਿਨ ਜੋਤੀ ਆਪਣੇ ਪਿਓ ਨੂੰ ਕਹਿਣ ਲੱਗੀ ਕਿ ਪਾਪਾ ਜੀ, ਤੁਸੀਂ ਮੇਰੇ ਨਾਲ ਇੰਨੇ ਨਾਰਾਜ਼ ਕਿਉਂ ਰਹਿੰਦੇ ਹੋ? ਪਰ ਜਗਤਾਰ ਨੇ ਕੋਈ ਜਵਾਬ ਨਾ ਦਿੱਤਾ। ਉਸਦੇ ਦਿਮਾਗ ਵਿੱਚ ਨਾ ਜਾਣੇ ਕੀ ਚੱਲ ਰਿਹਾ ਸੀ। ਉਹ ਪਹਿਲਾਂ ਹੀ ਕੰਮ ਚੋਰ ਹੋ ਚੁੱਕਿਆ ਸੀ। ਜੋਤੀ ਰੋਜ਼ ਕਹਿੰਦੀ ਕਿ ਪਾਪਾ, ਜੇਕਰ ਤੁਸੀਂ ਕੰਮ ਤੇ ਨਹੀਂ ਜਾਓਗੇ ਤਾਂ ਅਸੀਂ ਖਾਵਾਂਗੇ ਕੀ? ਪਰ ਜਗਤਾਰ ਨਸ਼ੇ ਵਿੱਚ ਧੁੱਤ ਹੋ ਕੇ ਪਿਆ ਰਹਿੰਦਾ। ਇੱਕ ਦਿਨ ਜੋਤੀ ਦਾ ਚਿਹਰਾ ਲਾਲ ਹੋ ਗਿਆ। ਉਸ ਦੀਆਂ ਅੱਖਾਂ ਦੇ ਵਿੱਚ ਜਲਨ ਹੋ ਰਹੀ ਸੀ ਅਤੇ ਉਹ ਆਪਣੇ ਪਿਓ ਕੋਲ ਆਈ ਤੇ ਕਹਿਣ ਲੱਗੀ, ਪਾਪਾ, ਮੈਨੂੰ ਲੱਗਦਾ ਹੈ ਕਿ ਮੈਨੂੰ ਬੁਖਾਰ ਹੋ ਗਿਆ, ਮੇਰੀ ਸਿਹਤ ਠੀਕ ਨਹੀਂ ਲੱਗ ਰਹੀ। ਜਗਤਾਰ ਨੇ ਜਦੋਂ ਆਪਣੀਆਂ ਅੱਖਾਂ ਨਾਲ ਆਪਣੀ ਧੀ ਨੂੰ ਵੇਖਿਆ ਤਾਂ ਉਸਦੇ ਦਿਲ ਵਿੱਚ ਰਹਿਮ ਆ ਗਿਆ। ਉਹ ਕਿਸੇ ਗਹਿਰੀ ਸੋਚ ਵਿੱਚ ਪੈ ਗਿਆ ਤੇ ਫਿਰ ਕਹਿਣ ਲੱਗਾ, ਧੀਏ, ਤੂੰ ਫਿਕਰ ਨਾ ਕਰ, ਮੈਂ ਤੇਰੇ ਵਾਸਤੇ ਦਵਾਈ ਲੈ ਕੇ ਆਉਂਦਾ ਹਾਂ। ਉਹ ਜਲਦੀ-ਜਲਦੀ ਡਾਕਟਰ ਕੋਲ ਗਿਆ ਅਤੇ ਉੱਥੋਂ ਇੱਕ ਟੀਕਾ ਖਰੀਦਿਆ ਤੇ ਆ ਕੇ ਆਪਣੀ ਬੇਟੀ ਨੂੰ ਲਗਾ ਦਿੱਤਾ। ਟੀਕਾ ਲਗਾਉਂਦਿਆਂ ਹੀ ਜੋਤੀ ਬੇਹੋਸ਼ ਹੋ ਗਈ ਤੇ ਉਹ ਮੰਜੇ ਤੇ ਪੈ ਗਈ। ਉਸਨੂੰ ਖੁਦ ਦੀ ਹੋਸ਼ ਨਾ ਰਹੀ ਤੇ ਜਗਤਾਰ ਕਮਰੇ ਦੇ ਇੱਕ ਕੋਨੇ ਵਿੱਚ ਜਾ ਕੇ ਖਿੜ-ਖਿੜ ਕਰਕੇ ਹੱਸਣ ਲੱਗ ਪਿਆ। ਵਾਰ-ਵਾਰ ਉਸੇ ਟੀਕੇ ਨੂੰ ਦੇਖੀ ਜਾ ਰਿਹਾ ਸੀ। ਸ਼ਾਮ ਨੂੰ ਜਦੋਂ ਜੋਤੀ ਦੀ ਅੱਖ ਖੁੱਲ੍ਹੀ ਤਾਂ ਉਸਨੂੰ ਬੁਖਾਰ ਮਹਿਸੂਸ ਹੋ ਰਿਹਾ ਸੀ। ਫਿਰ ਇਹ ਸਿਲਸਿਲਾ ਏਦਾਂ ਹੀ ਚੱਲਣ ਲੱਗ ਪਿਆ। ਪਹਿਲਾਂ ਤਾਂ ਜਗਤਾਰ ਆਪਣੀ ਧੀ ਨੂੰ ਖਾਣੇ ਵਿੱਚ ਏਦਾਂ ਦੀ ਦਵਾਈ ਮਿਲਾ ਕੇ ਦਿੰਦਾ ਜਿਸ ਨਾਲ ਉਸਨੂੰ ਬੁਖਾਰ ਹੋ ਜਾਂਦਾ ਤੇ ਫਿਰ ਉਹੀ ਟੀਕਾ ਉਸਨੂੰ ਲਗਾ ਕੇ ਕਹਿੰਦਾ ਕਿ ਫਿਕਰ ਨਾ ਕਰ, ਤੂੰ ਜਲਦੀ ਹੀ ਠੀਕ ਹੋ ਜਾਵੇਂਗੀ। ਅੱਜ ਜਗਤਾਰ ਨੇ ਆਪਣੀ ਧੀ ਨੂੰ ਆਵਾਜ਼ ਮਾਰੀ, ਜੋਤੀ, ਅੱਜ ਖਾਣੇ ਵਿੱਚ ਕੁਝ ਵਧੀਆ ਜਿਹਾ ਬਣਾ ਲਵੀਂ, ਮੇਰਾ ਦੋਸਤ ਸਾਡੇ ਘਰ ਆ ਰਿਹਾ। ਜੋਤੀ ਨੇ ਪੁੱਛਿਆ, ਪਾਪਾ, ਕਿਹੜਾ ਦੋਸਤ? ਤਦ ਜਗਤਾਰ ਕਹਿਣ ਲੱਗਾ, ਤੈਨੂੰ ਉਸਨੇ ਬਚਪਨ ਵਿੱਚ ਦੇਖਿਆ ਸੀ, ਉਹ ਤੈਨੂੰ ਬਹੁਤ ਖਿਡਾਉਂਦਾ ਸੀ। ਹੁਣ ਉਹ ਅੱਜ ਸਿੱਧਾ ਵਿਦੇਸ਼ ਤੋਂ ਸਾਡੇ ਘਰ ਹੀ ਆ ਰਿਹਾ, ਇਸੇ ਕਰਕੇ ਕਹਿ ਰਿਹਾਂ ਕਿ ਖਾਣੇ ਵਿੱਚ ਕੁਝ ਵਧੀਆ ਬਣਾ ਲਵੀਂ। ਸਰਦੀਆਂ ਦੇ ਦਿਨ ਸੀ। ਅਚਾਨਕ ਗੇਟ ਖੜਕਿਆ ਤਾਂ ਜਗਤਾਰ ਨੇ ਗੇਟ ਖੋਲ੍ਹਿਆ ਤਾਂ ਸਾਹਮਣੇ ਉਸਦਾ ਦੋਸਤ ਖੜ੍ਹਾ ਸੀ। ਦੋਵੇਂ ਇੱਕ ਦੂਜੇ ਨੂੰ ਗਲੇ ਮਿਲੇ। ਹਮ ਉਮਰ ਦੇ ਸਨ। ਤਕਰੀਬਨ ਪਚਵੰਜਾ ਪਚਵੰਜਾ ਸਾਲਾਂ ਦੇ। ਜਗਤਾਰ ਦਾ ਦੋਸਤ ਬੋਲਿਆ ਕਿ ਕੀ ਗੱਲ? ਹੁਣ ਇੱਥੇ ਹੀ ਖੜ੍ਹਾ ਕੇ ਰੱਖਣਾ ਜਾਂ ਘਰ ਦੇ ਅੰਦਰ ਵੀ ਲੈ ਕੇ ਜਾਵੇਂਗਾ? ਜਗਤਾਰ ਨੇ ਜਲਦੀ ਨਾਲ ਉਸਨੂੰ ਘਰ ਦੇ ਅੰਦਰ ਬਿਠਾਇਆ ਤੇ ਆਪਣੀ ਧੀ ਨੂੰ ਆਵਾਜ਼ ਮਾਰੀ ਤੇ ਕਹਿਣ ਲੱਗਾ, ਜੋਤੀ, ਜਲਦੀ ਨਾਲ ਖਾਣਾ ਲੈ ਕੇ ਆ, ਮੇਰੇ ਦੋਸਤ ਨੂੰ ਭੁੱਖ ਲੱਗੀ ਹੋਵੇਗੀ। ਇੰਨੇ ਨੂੰ ਕਮਰੇ ਦਾ ਗੇਟ ਖੁੱਲ੍ਹਿਆ ਤੇ ਜੋਤੀ ਦੇ ਹੱਥਾਂ ਵਿੱਚ ਖਾਣੇ ਦਾ ਥਾਲ ਸੀ। ਪਰ ਜਗਤਾਰ ਦਾ ਦੋਸਤ ਖਾਣੇ ਨੂੰ ਨਹੀਂ, ਜੋਤੀ ਨੂੰ ਵੇਖ ਰਿਹਾ ਸੀ। ਜੋਤੀ ਇੰਨੀ ਖੂਬਸੂਰਤ ਕੁੜੀ, ਉੱਚੀ ਲੰਬੀ, ਸੋਹਣੀ ਸੁਨੱਖੀ, ਰੱਜ ਕੇ ਰੂਪ ਚੜ੍ਹਿਆ ਹੋਇਆ। ਜਗਤਾਰ ਦਾ ਦੋਸਤ ਜੋਗਿੰਦਰ ਸਿੰਘ ਆਪਣੇ ਹੀ ਖਿਆਲਾਂ ਵਿੱਚ ਖੋ ਗਿਆ ਅਤੇ ਫਿਰ ਜਗਤਾਰ ਨੇ ਅਚਾਨਕ ਉਸ ਦਾ ਮੋਢਾ ਫੜ ਕੇ ਕਿਹਾ ਕਿ ਕਿੰਨਾਂ ਸੋਚਾਂ ਵਿੱਚ ਡੁੱਬਿਆ ਹੋਇਐਂ? ਇਹ ਮੇਰੀ ਧੀ ਜੋਤੀ ਐ। ਜੋਗਿੰਦਰ ਨੇ ਕਿਹਾ, ਇਹ ਉਹੀ ਬੇਟੀ ਐ ਜਿਸਨੂੰ ਮੈਂ ਛੋਟੇ ਹੁੰਦੇ ਖਿਡਾਉਂਦਾ ਹੁੰਦਾ ਸੀ, ਪਰ ਸਮਝ ਨਹੀਂ ਆ ਰਿਹਾ ਕਿ ਕੁਝ ਹੀ ਸਾਲਾਂ ਵਿੱਚ ਇਹ ਇੰਨੀ ਮੁਟਿਆਰ ਕਿਵੇਂ ਹੋ ਗਈ। ਹਜੇ ਤਾਂ ਇਸ ਦੀ ਉਮਰ ਵੀ ਇੰਨੀ ਨਹੀਂ ਹੋਈ, ਇਹ ਉਮਰ ਤੋਂ ਪਹਿਲਾਂ ਹੀ ਜਵਾਨ ਕਿਵੇਂ ਹੋ ਗਈ? ਜਗਤਾਰ ਨੇ ਤੁਰੰਤ ਹੀ ਉਸਦਾ ਧਿਆਨ ਭਟਕਾਉਂਦੇ ਹੋਏ ਕਿਹਾ, ਖਾਣਾ ਠੰਡਾ ਹੋ ਰਿਹਾ, ਜਲਦੀ ਖਾ ਲਓ। ਖਾਣਾ ਖਾਣ ਤੋਂ ਬਾਅਦ ਜੋਗਿੰਦਰ ਬੋਲਿਆ, ਅੱਜ ਰਾਤ ਮੈਂ ਇੱਥੇ ਹੀ ਰੁਕਾਂਗਾ। ਬੱਸ ਉਹ ਤਾਂ ਲਲਚਾਈਆਂ ਹੋਈਆਂ ਨਜ਼ਰਾਂ ਦੇ ਨਾਲ ਜੋਤੀ ਨੂੰ ਵੇਖ ਰਿਹਾ ਸੀ। ਜਗਤਾਰ ਨੂੰ ਸਾਰਾ ਕੁਝ ਸਮਝ ਆ ਗਿਆ, ਪਰ ਉਸਨੇ ਝੂਠ ਕਹਿ ਦਿੱਤਾ ਕਿ ਅੱਜ ਰਾਤ ਮੈਨੂੰ ਬਹੁਤ ਜ਼ਰੂਰੀ ਕੰਮ ਐ, ਇਸ ਕਰਕੇ ਮੈਂ ਘਰ ਨਹੀਂ ਹੋਵਾਂਗਾ। ਮੇਰੀ ਧੀ ਘਰ ਵਿੱਚ ਇਕੱਲੀ ਹੋਵੇਗੀ, ਇਸ ਲਈ ਤੁਸੀਂ ਜਾ ਸਕਦੇ ਹੋ। ਜੋਗਿੰਦਰ ਫੇਰ ਜੋਤੀ ਨੂੰ ਗੰਦੀਆਂ ਨਜ਼ਰਾਂ ਨਾਲ ਦੇਖਦਾ ਹੋਇਆ ਚਲਿਆ ਗਿਆ। ਜਗਤਾਰ ਉਸਨੂੰ ਖੁਦ ਗੱਡੀ ਵਿੱਚ ਬਿਠਾ ਕੇ ਆਇਆ ਸੀ, ਪਰ ਜਦੋਂ ਉਹ ਘਰ ਵਾਪਿਸ ਆਇਆ ਤਾਂ ਉਸਨੇ ਦੇਖਿਆ ਕਿ ਜੋਤੀ ਦਾ ਚਿਹਰਾ ਲਾਲ ਸੁਰਖ ਹੋ ਰਿਹਾ ਹੈ। ਪਾਪਾ, ਤੁਹਾਨੂੰ ਕਿਹਾ ਸੀ ਨਾ ਮੇਰੇ ਪੇਟ ਵਿੱਚ ਦਰਦ ਹੁੰਦਾ ਰਹਿੰਦਾ, ਮੈਂ ਤੁਹਾਨੂੰ ਦਵਾਈ ਲੈ ਕੇ ਆਉਣ ਲਈ ਕਿਹਾ ਸੀ। ਜਗਤਾਰ ਕਹਿਣ ਲੱਗਿਆ, ਹਾਂ ਹਾਂ ਜੋਤੀ, ਤੈਨੂੰ ਤਾਂ ਪਤਾ ਹੀ ਹੈ ਤੇਰੀ ਦਵਾਈ ਲਿਆਉਣਾ ਮੈਂ ਕਦੇ ਨਹੀਂ ਭੁੱਲ ਸਕਦਾ। ਮੈਂ ਟੀਕਾ ਲੈ ਕੇ ਆਇਆ ਹਾਂ, ਚੱਲ ਤੈਨੂੰ ਮੈਂ ਟੀਕਾ ਲਗਾ ਦੇਵਾਂ। ਸਵੇਰ ਤੱਕ ਤੇਰਾ ਪੇਟ ਦਰਦ ਵੀ ਬਿਲਕੁਲ ਠੀਕ ਹੋ ਜਾਵੇਗਾ। ਉਹ ਮਨ ਹੀ ਮਨ ਮੁਸਕਰਾ ਰਿਹਾ ਸੀ। ਜੋਤੀ ਚੁੱਪ ਕਰਕੇ ਅੰਦਰ ਜਾ ਕੇ ਪੈ ਗਈ। ਜਗਤਾਰ ਨੇ ਉਸਦੇ ਟੀਕਾ ਲਗਾ ਦਿੱਤਾ। ਜੋਤੀ ਕੁਝ ਦੇਰ ਤੱਕ ਟੀਕੇ 'ਤੇ ਮਸਾਜ ਕਰਦੀ ਹੋਈ ਬੈਠੀ ਰਹੀ। ਫਿਰ ਹੌਲੀ-ਹੌਲੀ ਉਸਨੂੰ ਬਹੁਤ ਤੇਜ਼ ਨੀਂਦ ਆਉਣ ਲੱਗੀ। ਬੁਖਾਰ ਦਾ ਕਰਕੇ ਉਹ ਬਹੁਤ ਕਮਜ਼ੋਰ ਹੋ ਚੁੱਕੀ ਸੀ। ਉਹ ਜਿੱਥੇ ਬੈਠੀ ਸੀ ਉੱਥੇ ਹੀ ਹੌਲੀ-ਹੌਲੀ ਬੇਹੋਸ਼ੀ ਦੇ ਵਿੱਚ ਡਿੱਗ ਪਈ ਤੇ ਉੱਥੇ ਹੀ ਪੈ ਗਈ। ਜਗਤਾਰ ਸਿੰਘ ਉਸਦੇ ਕਮਰੇ ਦੇ ਬਾਹਰ ਇੱਧਰ-ਉੱਧਰ ਗੇੜੇ ਦੇ ਰਿਹਾ ਸੀ। ਜੋਤੀ ਜਿਵੇਂ ਹੀ ਮੰਜੇ 'ਤੇ ਡਿੱਗੀ, ਉਹ ਤੁਰੰਤ ਹੀ ਕਮਰੇ ਦੇ ਅੰਦਰ ਆ ਗਿਆ। ਉਸਨੇ ਇੱਕ ਨਜ਼ਰ ਜੋਤੀ 'ਤੇ ਮਾਰੀ ਤੇ ਮਨ ਹੀ ਮਨ ਕਹਿਣ ਲੱਗ ਪਿਆ ਕਿ ਅੱਜ ਜੋਗਿੰਦਰ ਦੀਆਂ ਗੱਲਾਂ ਨੇ ਸਾਬਿਤ ਕਰ ਦਿੱਤਾ ਕਿ ਪਿਛਲੇ ਦੋ ਸਾਲਾਂ ਤੋਂ ਜੋ ਮੈਂ ਕੋਸ਼ਿਸ਼ ਕਰ ਰਿਹਾ ਹਾਂ ਉਹ ਸਫਲ ਹੋ ਰਹੀ ਹੈ। ਮੇਰਾ ਤਾਂ ਕੰਮ ਹੋ ਗਿਆ। ਉਸਨੇ ਉੱਚੀ-ਉੱਚੀ ਹੱਸਦੇ ਹੋਏ ਜੇਬ ਵਿੱਚੋਂ ਉਹ ਟੀਕੇ ਨੂੰ ਕੱਢ ਲਿਆ ਜੋ ਕੁਝ ਸਮਾਂ ਪਹਿਲਾਂ ਉਸਨੇ ਜੋਤੀ ਨੂੰ ਲਗਾਇਆ ਸੀ। ਉਸਦੀਆਂ ਨਜ਼ਰਾਂ ਟੀਕੇ 'ਤੇ ਹੀ ਸੀ। ਕਈ ਸਾਲ ਪਹਿਲਾਂ ਜਦੋਂ ਉਹ ਡਾਕਟਰ ਦੀ ਦੁਕਾਨ 'ਤੇ ਕੰਮ ਕਰਦਾ ਸੀ, ਉਸ ਸਮੇਂ ਉਸਨੂੰ ਪਤਾ ਲੱਗਿਆ ਕਿ ਦੁਨੀਆ ਦੇ ਵਿੱਚ ਇੱਦਾਂ ਦੇ ਵੀ ਟੀਕੇ ਹਨ ਜੋ ਕੁੜੀਆਂ ਦੇ ਜਿਸਮ ਵਿੱਚ ਲਗਾਏ ਜਾਣ ਤਾਂ ਉਹ ਵਕਤ ਤੋਂ ਪਹਿਲਾਂ ਹੀ ਮੁਟਿਆਰ ਤੇ ਖੂਬਸੂਰਤ ਹੋ ਜਾਂਦੀਆਂ। ਢਾਈ ਸਾਲ ਪਹਿਲਾਂ ਹੀ ਉਸਨੇ ਇਹ ਟੀਕੇ ਆਪਣੀ ਧੀ ਜੋਤੀ ਨੂੰ ਲਗਾਉਣੇ ਸ਼ੁਰੂ ਕਰ ਦਿੱਤੇ। ਹਰ ਹਫ਼ਤੇ ਉਹ ਚੋਰੀ ਨਾਲ ਉਸਨੂੰ ਅਜਿਹੀ ਦਵਾਈ ਪਾ ਦਿੰਦਾ, ਜਿਸ ਨਾਲ ਉਸਦਾ ਪੇਟ ਦਰਦ ਜਾਂ ਬੁਖ਼ਾਰ ਚੜ੍ਹ ਜਾਂਦਾ। ਉਹ ਵਿਚਾਰੀ ਦਰਦ ਅਤੇ ਤਾਪ ਦੇ ਨਾਲ ਤੜਫਦੀ ਰਹਿੰਦੀ। ਜਦੋਂ ਉਹ ਦਵਾਈ ਲਿਆਉਣ ਨੂੰ ਕਹਿੰਦੀ ਤਾਂ ਜਗਤਾਰ ਉਸਨੂੰ ਉਹੀ ਟੀਕਾ ਲਗਾ ਦਿੰਦਾ। ਸਵੇਰ ਤੱਕ ਉਸਦਾ ਪੇਟ ਦਰਦ ਵੀ ਠੀਕ ਹੋ ਜਾਂਦਾ, ਪਰ ਉਸਦੇ ਸਰੀਰ ਵਿੱਚ ਇੱਕ ਅਜੀਬ ਜਿਹੀ ਤਬਦੀਲੀ ਆ ਰਹੀ ਸੀ। ਉਹ ਖੁਦ ਵੀ ਬਹੁਤ ਹੈਰਾਨ ਸੀ ਕਿ ਇੰਨੀ ਜਲਦੀ ਸਰੀਰ ਦੇ ਵਿੱਚ ਬਦਲਾਵ ਕਿਉਂ ਆ ਰਹੇ ਹਨ। ਜਗਤਾਰ ਨੇ ਹਦਾਇਤਾਂ ਅਨੁਸਾਰ ਉਸ ਟੀਕੇ ਨੂੰ ਨਸ਼ਟ ਕਰ ਦਿੱਤਾ। ਅਗਲੀ ਸਵੇਰ ਜੋਤੀ ਜਦੋਂ ਉੱਠੀ ਤਾਂ ਉਸਦੇ ਸਰੀਰ ਵਿੱਚ ਅਜੀਬ ਜਿਹਾ ਦਰਦ ਹੋ ਰਿਹਾ ਸੀ। ਉਹ ਉੱਠ ਕੇ ਚਾਹ ਬਣਾਉਣ ਲੱਗੀ ਤਾਂ ਇੰਨੇ ਨੂੰ ਉਸਦੇ ਕੋਲ ਨਾਲ ਦੇ ਘਰ ਵਾਲੀ ਤਾਈ ਛਿੰਦੋ ਆਈ ਤੇ ਕਹਿਣ ਲੱਗੀ, "ਜੋਤੀ, ਮੈਨੂੰ ਥੋੜ੍ਹੀ ਜਿਹੀ ਚਾਹ ਪੱਤੀ ਦੇ ਦਿਓ, ਅੱਜ ਸਾਡਾ ਰਾਸ਼ਨ ਖ਼ਤਮ ਹੋ ਗਿਆ, ਹੁਣ ਸ਼ਾਮ ਨੂੰ ਹੀ ਲਿਆਵਾਂਗੇ।" ਜੋਤੀ ਨੇ ਚੁੱਪ ਕਰਕੇ ਚਾਹ ਪੱਤੀ ਵਾਲਾ ਡੱਬਾ ਖੋਲ੍ਹਿਆ ਤੇ ਉਸਦੇ ਲਈ ਚਾਹ ਪੱਤੀ ਪਾਉਣ ਲੱਗ ਪਈ। ਛਿੰਦੋ ਉਸਨੂੰ ਗਹਿਰੀਆਂ ਨਜ਼ਰਾਂ ਦੇ ਨਾਲ ਦੇਖ ਰਹੀ ਸੀ ਤੇ ਕਹਿਣ ਲੱਗੀ, "ਜੋਤੀ, ਤੂੰ ਤਾਂ ਦਿਨੋਂ-ਦਿਨ ਸੋਹਣੀ ਹੁੰਦੀ ਜਾ ਰਹੀ ਐਂ। ਤੇਰਾ ਪਿਓ ਤੈਨੂੰ ਖਵਾਉਂਦਾ ਵੀ ਕੁਝ ਨਹੀਂ। ਪਰ ਤੂੰ ਬਹੁਤ ਸੋਹਣੀ ਸੁਨੱਖੀ ਹੁੰਦੀ ਜਾ ਰਹੀ ਆਂ। ਇੱਕ ਸਾਡੀ ਨਿੰਮੋ ਹੈ ਜੋ ਤੇਰੀ ਹੀ ਉਮਰ ਦੀ ਐ। ਦੋਵਾਂ ਦੇ ਜਨਮ ਵੀ ਇੱਕ ਹੀ ਦਿਨ ਹੋਏ ਸੀ, ਪਰ ਉਹ ਤਾਂ ਹਜੇ ਵੀ ਛੋਟੀ ਜਿਹੀ ਬੱਚੀ ਹੀ ਲੱਗਦੀ ਐ। ਹਾਲਾਂਕਿ ਤੁਸੀਂ ਦੋਨੇ ਹੀ ਬਾਰਾਂ ਸਾਲ ਦੀਆਂ ਹੋ ਗਈਆਂ। ਨਾ ਜਾਣੇ ਤੂੰ ਸਮੇਂ ਤੋਂ ਪਹਿਲਾਂ ਹੀ ਕਿੱਦਾਂ ਜਵਾਨ ਹੋ ਗਈ।" ਗੁਆਂਢਣ ਉਸਨੂੰ ਇਹ ਸਾਰਾ ਕੁਝ ਬੜੀ ਹੀ ਜਗਿਆਸਾ ਭਰੀ ਆਵਾਜ਼ ਵਿੱਚ ਪੁੱਛ ਰਹੀ ਸੀ। ਜੋਤੀ ਖਿਝਣ ਲੱਗ ਪਈ। ਛਿੰਦੋ ਅਕਸਰ ਹੀ ਉਸਨੂੰ ਇਸ ਤਰ੍ਹਾਂ ਦੀਆਂ ਗੱਲਾਂ ਕਹਿੰਦੀ ਰਹਿੰਦੀ ਸੀ, ਪਰ ਜੋਤੀ ਨੂੰ ਖੁਦ ਵੀ ਇਹ ਸਾਰਾ ਕੁਝ ਨਹੀਂ ਪਤਾ ਸੀ ਕਿ ਇਹ ਉਸ ਨਾਲ ਕਿਉਂ ਹੋ ਰਿਹਾ। ਕਿਉਂ ਉਹ ਸਮੇਂ ਤੋਂ ਪਹਿਲਾਂ ਹੀ ਜਵਾਨ ਔਰਤ ਦੇ ਰੂਪ ਵਿੱਚ ਢਲਦੀ ਜਾ ਰਹੀ ਸੀ। ਉਸਨੇ ਚਾਹ ਪੱਤੀ ਵਾਲੀ ਕੌਲੀ ਛਿੰਦੋ ਦੇ ਹੱਥ ਵਿੱਚ ਫੜਾ ਦਿੱਤੀ ਅਤੇ ਕੁਝ ਸਮਾਂ ਇੱਧਰ-ਉੱਧਰ ਦੀਆਂ ਗੱਲਾਂ ਕਰਕੇ ਛਿੰਦੋ ਆਪਣੇ ਘਰ ਵਾਪਸ ਚਲੀ ਗਈ। ਅੰਦਰ ਜਗਤਾਰ ਹਜੇ ਵੀ ਸੁੱਤਾ ਪਿਆ ਸੀ। ਜੋਤੀ ਥੋੜ੍ਹੀ ਦੇਰ ਇੱਧਰ-ਉੱਧਰ ਫਿਰਦੀ ਰਹੀ। ਰਸੋਈ ਵਿੱਚ ਸਾਰਾ ਰਾਸ਼ਨ ਖ਼ਤਮ ਹੋ ਚੁੱਕਿਆ ਸੀ। ਉਸਦੇ ਕੋਲ ਪੈਸੇ ਵੀ ਨਹੀਂ ਸਨ ਤਾਂ ਜੋ ਬਾਜ਼ਾਰ ਜਾ ਕੇ ਰਾਸ਼ਨ ਖਰੀਦ ਲਿਆਉਂਦੀ। ਪਾਪਾ ਨੂੰ ਦੱਸਣਾ ਜ਼ਰੂਰੀ ਸੀ। ਉਹ ਥੋੜ੍ਹੀ ਦੇਰ ਸੋਚਦੀ ਰਹੀ। ਫਿਰ ਹਾਰ ਕੇ ਜਗਤਾਰ ਕੋਲ ਗਈ ਤੇ ਉਸਨੂੰ ਮੋਢਿਆਂ ਤੋਂ ਹਿਲਾਉਂਦੇ ਹਜੇ ਬੋਲਣ ਹੀ ਲੱਗੀ ਸੀ ਕਿ ਜਗਤਾਰ ਏਦਾਂ ਹੜਬੜਾ ਕੇ ਉੱਠਿਆ, ਜਿੱਦਾਂ ਕੋਈ ਕਿਆਮਤ ਆ ਗਈ ਹੋਵੇ। "ਕੀ ਹੋਇਆ? ਕਿਉਂ ਸਵੇਰੇ-ਸਵੇਰੇ ਉਠਾ ਰਹੀ ਐਂ? ਕਿੰਨੀ ਵਾਰ ਕਿਹਾ ਕਿ ਜੇਕਰ ਮੈਂ ਕੱਚੀ ਨੀਂਦ ਤੋਂ ਉੱਠ ਜਾਵਾਂ ਤਾਂ ਮੇਰੀ ਸਿਹਤ ਖ਼ਰਾਬ ਹੋ ਜਾਂਦੀ ਐ, ਮੈਨੂੰ ਜਲਦੀ ਨਾ ਜਗਾਇਆ ਕਰ, ਤੂੰ ਬਿਲਕੁਲ ਆਪਣੀ ਮਾਂ ਵਰਗੀ ਐਂ।" ਉਸਨੂੰ ਵੀ ਇਹੀ ਆਦਤ ਸੀ ਕਿ ਮੈਂ ਸਵੇਰੇ ਜਲਦੀ ਉੱਠ ਕੇ ਕਿਸੇ ਕੰਮ 'ਤੇ ਲੱਗ ਜਾਵਾਂ। ਤਾਂ ਜੋਤੀ ਕਹਿਣ ਲੱਗੀ, "ਪਾਪਾ, ਜੇਕਰ ਤੁਸੀਂ ਇਸੇ ਤਰ੍ਹਾਂ ਘਰ ਵਿੱਚ ਪਏ ਰਹੇ ਤਾਂ ਪੈਸੇ ਕਿੱਥੋਂ ਆਉਣਗੇ? ਇੱਕ ਮਹੀਨਾ ਹੋ ਗਿਆ, ਤੁਸੀਂ ਮਜ਼ਦੂਰੀ ਦਾ ਕੰਮ ਵੀ ਛੱਡ ਦਿੱਤਾ। ਜੇਕਰ ਸਵੇਰੇ ਜਲਦੀ ਉੱਠ ਕੇ ਕੰਮ 'ਤੇ ਨਹੀਂ ਜਾਓਗੇ ਤਾਂ ਘਰ ਕਿਵੇਂ ਚੱਲੇਗਾ?" ਜਗਤਾਰ ਅੱਖਾਂ ਖੋਲ੍ਹ ਕੇ ਉਸਨੂੰ ਵੇਖਣ ਲੱਗ ਪਿਆ ਤੇ ਬੋਲਿਆ, "ਮੇਰੇ ਕੋਲੋਂ ਨਹੀਂ ਹੁੰਦੀ ਮਜ਼ਦੂਰੀ, ਮੈਂ ਆਪਣਾ ਕਾਰੋਬਾਰ ਕਰਾਂਗਾ। ਸਾਰਾ ਦਿਨ ਮਜ਼ਦੂਰੀ ਕਰੋ ਤੇ ਰਾਤ ਨੂੰ ਸਿਰਫ਼ ਪੰਜ ਛੇ ਸੌ ਰੁਪਏ ਹੀ ਮਿਲਦੇ ਹਨ। ਇੰਨੇ ਕੁ ਪੈਸਿਆਂ ਨਾਲ ਚੰਗੀ ਤਰ੍ਹਾਂ ਖਾਣਾ ਵੀ ਨਹੀਂ ਖਾਧਾ ਜਾਂਦਾ।" ਉਹ ਗੁੱਸੇ ਨਾਲ ਚੀਕ ਰਿਹਾ ਸੀ। ਥੋੜ੍ਹੀ ਦੇਰ ਬਾਅਦ ਉਹ ਘਰੋਂ ਬਾਹਰ ਨਿਕਲ ਗਿਆ। ਉਸਦਾ ਰੁਖ਼ ਭੋਲੇ ਦੇ ਘਰ ਵੱਲ ਸੀ। ਜਿੱਦਾਂ ਹੀ ਉਹ ਘਰ ਦੇ ਅੰਦਰ ਦਾਖ਼ਲ ਹੋਇਆ ਤਾਂ ਘਰ ਦੇ ਅੰਦਰ ਗੁਆਂਢ ਦੇ ਸਾਰੇ ਹੀ ਛੜੇ-ਛਾਂਟ ਲੋਕਾਂ ਦੀ ਮਹਿਫ਼ਲ ਲੱਗੀ ਹੋਈ ਸੀ। ਉਹ ਵੀ ਉਹਨਾਂ ਵਿੱਚ ਸ਼ਾਮਲ ਹੋ ਗਿਆ। ਉਹ ਸਾਰੇ ਪੱਕੇ ਨਸ਼ੇੜੀ ਸਨ ਅਤੇ ਜਗਤਾਰ ਵੀ ਉਹਨਾਂ ਦਾ ਹੀ ਹਿੱਸਾ ਸੀ। ਅਜੇ ਤਾਂ ਵੱਡੀ ਬਾਜ਼ੀ ਵੀ ਲਾਵਾਂਗੇ, ਪੂਰੇ ਮਹੀਨੇ ਦਾ ਰਾਸ਼ਨ ਆ ਜਾਵੇਗਾ ਤਾਂ ਕਿ ਕਿਤੇ ਕੰਮ ਨਾ ਕਰਨਾ ਪਵੇ। ਉਹ ਦਿਲ ਹੀ ਦਿਲ ਸੋਚਦਾ ਹੋਇਆ ਬਾਜ਼ੀ ਲਗਾਉਣ ਲੱਗ ਪਿਆ। ਜੇਬ ਵਿੱਚ ਕੁਝ ਵੀ ਨਹੀਂ ਸੀ, ਬਸ ਉਸਨੇ ਆਪਣੀ ਉਂਗਲ ਵਿੱਚ ਪਾਈ ਹੋਈ ਅੰਗੂਠੀ ਲਾਹ ਦਿੱਤੀ। ਫਿਰ ਵੀ ਉਹ ਜੂਏ ਵਿੱਚ ਹਾਰ ਚੁੱਕਿਆ ਸੀ। ਸਾਹਮਣੇ ਬੈਠੇ ਗੁਰਜੰਟ ਨੇ ਹੱਸਦੇ ਹੋਏ ਕਿਹਾ, "ਹੁਣ ਤਾਂ ਠੀਕ ਐਂ? ਤੇਰੀ ਧੀ ਨੂੰ ਚੱਕ ਕੇ ਆਪਣੇ ਘਰੇ ਲਿਜਾ ਸਕਦੈਂ?" ਜਗਤਾਰ ਨੇ ਜਲਦੀ ਨਾਲ ਹਾਂ ਵਿੱਚ ਸਿਰ ਹਿਲਾ ਦਿੱਤਾ। ਫਿਰ ਗੁਰਜੰਟ, ਜੋ ਨਸ਼ੇ ਵਿੱਚ ਧੁੱਤ ਸੀ, ਉਹ ਜਗਤਾਰ ਦੇ ਘਰ ਪਹੁੰਚਿਆ। ਉਸਨੇ ਬੇਹੋਸ਼ ਪਈ ਜੋਤੀ ਨੂੰ ਮੋਢਿਆਂ 'ਤੇ ਚੁੱਕਿਆ ਅਤੇ ਘਰੋਂ ਬਾਹਰ ਆ ਗਿਆ। ਬਾਹਰ ਉਸਦੀ ਗੱਡੀ ਖੜ੍ਹੀ ਸੀ। ਗੱਡੀ ਵਿੱਚ ਜੋਤੀ ਨੂੰ ਪਾ ਕੇ ਉਹ ਚਲਾ ਗਿਆ। ਜਗਤਾਰ ਦੇ ਚਿਹਰੇ 'ਤੇ ਇੱਕ ਹਲਕੀ ਜਿਹੀ ਮੁਸਕਾਨ ਸੀ। "ਇੰਨੀ ਆਸਾਨੀ ਨਾਲ ਨਹੀਂ ਗੁਰਜੰਟ, ਇਹ ਮੇਰੇ ਸਾਲਾਂ ਦੀ ਮਿਹਨਤ ਐ, ਇਸਨੂੰ ਮੈਂ ਇੱਕ ਕਰੋੜ ਦੇ ਵਿੱਚ ਨਹੀਂ ਜਾਣ ਦੇਵਾਂਗਾ।" ਉਹ ਬੈਂਕ ਗਿਆ ਤੇ ਸਾਰਾ ਪੈਸਾ ਕਢਵਾ ਕੇ ਜਮ੍ਹਾਂ ਕਰ ਲਿਆ। ਦੂਜੇ ਪਾਸੇ ਜੋਤੀ ਦੀ ਅੱਖ ਖੁੱਲ੍ਹੀ ਤਾਂ ਉਸਨੇ ਖੁਦ ਨੂੰ ਇੱਕ ਆਲੀਸ਼ਾਨ ਕਮਰੇ ਵਿੱਚ ਦੇਖਿਆ। ਉਹ ਡਰ ਕੇ ਉੱਠ ਬੈਠੀ ਕਿ ਮੇਰਾ ਘਰ ਤਾਂ ਟੁੱਟਿਆ-ਫੁੱਟਿਆ ਜਿਹਾ ਸੀ, ਪੁਰਾਣਾ ਸੀ, ਇਹ ਮੈਂ ਕਿੱਥੇ ਆ ਗਈ? ਅਚਾਨਕ ਉਸਨੂੰ ਯਾਦ ਆਇਆ ਕਿ ਬੇਹੋਸ਼ ਹੋਣ ਤੋਂ ਪਹਿਲਾਂ ਕੀ ਹੋਇਆ ਸੀ। ਜਗਤਾਰ ਅਤੇ ਗੁਰਜੰਟ ਨੇ ਉਸਨੂੰ ਫੜਿਆ ਸੀ। ਫਿਰ ਜਗਤਾਰ ਨੇ ਉਸਨੂੰ ਟੀਕਾ ਲਗਾਇਆ। ਇੱਕਦਮ ਹੀ ਉਸਦੀ ਰੂਹ ਕੰਬ ਗਈ। ਮੈਨੂੰ ਆਪਣੇ ਹੀ ਪਿਓ ਤੋਂ ਇਹ ਉਮੀਦ ਨਹੀਂ ਸੀ। ਉਸਦਾ ਮਨ ਕਰ ਰਿਹਾ ਸੀ ਕਿ ਉਹ ਉੱਚੀ-ਉੱਚੀ ਚੀਕਾਂ ਮਾਰ ਕੇ ਰੋਵੇ। ਮੇਰੇ ਪਿਓ ਨੇ ਮੇਰੇ ਨਾਲ ਇਹ ਸਾਰਾ ਕੁਝ ਕਿਉਂ ਕੀਤਾ? ਤੁਸੀਂ ਮੈਨੂੰ ਕਿਸੇ ਹੋਰ ਦੇ ਹੱਥਾਂ ਵਿੱਚ ਕਿਵੇਂ ਵੇਚ ਦਿੱਤਾ? ਉਹ ਵਾਰ-ਵਾਰ ਸੋਚ ਰਹੀ ਸੀ। ਉਦੋਂ ਹੀ ਅਚਾਨਕ ਕਮਰੇ ਦਾ ਗੇਟ ਖੁੱਲ੍ਹਿਆ। ਗੁਰਜੰਟ ਅੰਦਰ ਆਇਆ। ਉਸਨੇ ਗੇਟ ਨੂੰ ਬੰਦ ਕੀਤਾ ਤੇ ਕੁੰਡੀ ਲਗਾ ਦਿੱਤੀ। ਹੁਣ ਭੁੱਖੀਆਂ ਨਜ਼ਰਾਂ ਨਾਲ ਜੋਤੀ ਨੂੰ ਵੇਖ ਰਿਹਾ ਸੀ ਤੇ ਉਸਦੇ ਵੱਲ ਵਧ ਰਿਹਾ ਸੀ। ਜੋਤੀ ਡਰ ਦੇ ਨਾਲ ਕੰਬ ਰਹੀ ਸੀ। "ਨਹੀਂ, ਮੈਨੂੰ ਛੱਡ ਦਿਓ, ਮੈਂ ਘਰ ਵਾਪਿਸ ਜਾਣਾ।" ਗੁਰਜੰਟ ਉੱਚੀ-ਉੱਚੀ ਹੱਸਣ ਲੱਗ ਪਿਆ ਤੇ ਕਹਿਣ ਲੱਗਾ, "ਤੇਰੇ ਪਿਉ ਨੇ ਖੁਦ ਤੈਨੂੰ ਮੇਰੇ ਕੋਲ ਵੇਚ ਦਿੱਤਾ, ਉਹ ਵੀ ਪੂਰੇ ਦੋ ਕਰੋੜ ਵਿੱਚ। ਹੁਣ ਤੈਨੂੰ ਕੋਈ ਨਹੀਂ ਬਚਾ ਸਕਦਾ।" ਜੋਤੀ ਦਾ ਮਨ ਕਰ ਰਿਹਾ ਸੀ ਕਿ ਧਰਤੀ ਫਟ ਜਾਵੇ ਤੇ ਮੈਂ ਉਸ ਵਿੱਚ ਧੱਸ ਜਾਵਾਂ। ਗੁਰਜੰਟ ਉਸਦੇ ਨੇੜੇ ਆ ਰਿਹਾ ਸੀ, ਪਰ ਉਦੋਂ ਹੀ ਅਚਾਨਕ ਗੇਟ ਖੜਕਿਆ ਤੇ ਗੁਰਜੰਟ ਹੈਰਾਨ ਹੋ ਗਿਆ ਕਿ ਹੁਣ ਇਸ ਸਮੇਂ ਕੌਣ ਆ ਗਿਆ। ਉਸਨੇ ਗੇਟ ਖੋਲ੍ਹਿਆ ਤੇ ਬਾਹਰ ਕੰਮ ਵਾਲਾ ਖੜ੍ਹਾ ਸੀ। ਕਹਿਣ ਲੱਗਾ, "ਸਰਦਾਰ ਜੀ, ਜ਼ਰਾ ਜ਼ਰੂਰੀ ਕੰਮ ਐ, ਤੁਹਾਨੂੰ ਨੀਚੇ ਆਉਣਾ ਪਵੇਗਾ।" ਗੁਰਜੰਟ ਉਸਨੂੰ ਖਾ ਜਾਣ ਵਾਲੀਆਂ ਨਿਗਾਹਾਂ ਨਾਲ ਵੇਖਦਾ ਹੋਇਆ ਨੀਚੇ ਆ ਗਿਆ। ਜੋਤੀ ਫਿਰ ਇਕੱਲੀ ਰਹਿ ਗਈ। ਉਹ ਬਹੁਤ ਜ਼ਿਆਦਾ ਡਰ ਰਹੀ ਸੀ। ਉਦੋਂ ਹੀ ਖਿੜਕੀ ਨੂੰ ਕਿਸੇ ਨੇ ਖੜਕਾਇਆ। ਉਸਨੇ ਘਬਰਾ ਕੇ ਦੇਖਿਆ, ਉਹ ਖਿੜਕੀ ਘਰ ਦੇ ਪਿਛਲੇ ਪਾਸੇ ਖੁੱਲ੍ਹਦੀ ਸੀ। ਖੜਕੇ ਨਾਲ ਆਵਾਜ਼ ਆਈ, "ਜੋਤੀ, ਬਾਰੀ ਖੋਲ੍ਹ, ਮੈਂ ਹਾਂ ਤੇਰਾ ਪਿਓ।" ਜੋਤੀ ਹੈਰਾਨ ਰਹਿ ਗਈ। ਉਸਨੇ ਅੱਗੇ ਵਧ ਕੇ ਖਿੜਕੀ ਨੂੰ ਖੋਲ੍ਹ ਦਿੱਤਾ ਤੇ ਸਾਹਮਣੇ ਜਗਤਾਰ ਹੀ ਸੀ, ਜੋ ਉਸਨੂੰ ਚੁੱਪ ਰਹਿਣ ਦਾ ਇਸ਼ਾਰਾ ਕਰ ਰਿਹਾ ਸੀ। ਜੋਤੀ ਨੂੰ ਇੱਕ ਜ਼ੋਰਦਾਰ ਸਦਮਾ ਲੱਗਿਆ। ਉਸਦਾ ਪਿਓ ਕਹਿਣ ਲੱਗਿਆ, "ਜਲਦੀ-ਜਲਦੀ ਬਾਹਰ ਆ, ਮੈਂ ਤੈਨੂੰ ਇੱਥੋਂ ਲੈਣ ਆਇਆ ਹਾਂ।" ਜਗਤਾਰ ਨੇ ਉਸਦਾ ਹੱਥ ਫੜ ਕੇ ਉਸਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ। ਜੋਤੀ ਡਰੀ ਹੋਈ ਸੀ, ਪਰ ਫਿਰ ਵੀ ਉਹ ਕਿਸੇ ਤਰ੍ਹਾਂ ਗੁਰਜੰਟ ਤੋਂ ਬਚਣਾ ਚਾਹੁੰਦੀ ਸੀ। ਇੱਥੇ ਉਸਨੂੰ ਬਹੁਤ ਜ਼ਿਆਦਾ ਡਰ ਲੱਗ ਰਿਹਾ ਸੀ। ਜਗਤਾਰ ਨੇ ਉਸਨੂੰ ਬਾਹਰ ਕੱਢਿਆ। ਉੱਥੇ ਇੱਕ ਛੋਟੀ ਜਿਹੀ ਕਾਰ ਖੜ੍ਹੀ ਸੀ। "ਤੁਸੀਂ ਮੈਨੂੰ ਕਿੱਥੇ ਲਿਜਾ ਰਹੇ ਹੋ, ਪਾਪਾ?" ਉਸਨੂੰ ਹਜੇ ਤੱਕ ਵੀ ਇਹ ਯਕੀਨ ਨਹੀਂ ਆ ਰਿਹਾ ਸੀ ਕਿ ਜਗਤਾਰ ਉਸਨੂੰ ਗੁਰਜੰਟ ਦੇ ਹੱਥਾਂ 'ਚ ਵੇਚ ਸਕਦਾ ਹੈ। ਜਗਤਾਰ ਉਸਨੂੰ ਕਾਰ ਵਿੱਚ ਬਿਠਾਉਂਦਾ ਹੋਇਆ ਕਹਿਣ ਲੱਗਿਆ, "ਗੁਰਜੰਟ ਮੇਰਾ ਦੋਸਤ ਹੈ। ਗਲਤੀ ਨਾਲ ਮੇਰੇ ਕੋਲੋਂ ਉਸਦਾ ਕੋਈ ਨੁਕਸਾਨ ਹੋ ਗਿਆ, ਜਿਸ ਕਰਕੇ ਉਸਦੇ ਬਦਲੇ ਵਿੱਚ ਉਸਨੇ ਤੈਨੂੰ ਹਾਸਲ ਕਰਨ ਦੀ ਸ਼ਰਤ ਰੱਖੀ। ਮੈਂ ਉਸ ਸਮੇਂ ਉਸਨੂੰ ਹਾਂ ਕਰ ਦਿੱਤੀ, ਪਰ ਜਿੱਦਾਂ ਹੀ ਮੈਨੂੰ ਮੌਕਾ ਮਿਲਿਆ, ਮੈਂ ਤੈਨੂੰ ਛੁਡਾਉਣ ਲਈ ਆ ਗਿਆ।" ਕਾਰ ਨੂੰ ਤੇਜ਼ ਰਫ਼ਤਾਰ ਨਾਲ ਚਲਾਉਂਦੇ ਹੋਏ ਉਹ ਇਹ ਸਾਰਾ ਕੁਝ ਜੋਤੀ ਨੂੰ ਕਹਿ ਰਿਹਾ ਸੀ। ਜੋਤੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਆਪਣੇ ਪਿਓ ਬਾਰੇ ਗਲਤ ਸੋਚ ਰਹੀ ਸੀ। ਉਹ ਤਾਂ ਹਜੇ ਵੀ ਉਸਨੂੰ ਓਨਾ ਹੀ ਪਿਆਰ ਕਰਦਾ ਸੀ, ਜਿੰਨਾ ਪਹਿਲਾਂ ਕਰਦਾ ਸੀ। ਫਿਰ ਜਗਤਾਰ ਗੱਡੀ ਚਲਾਉਂਦਾ ਹੋਇਆ ਉਹ ਪਿੰਡ ਵਿੱਚੋਂ ਨਿਕਲ ਕੇ ਬਹੁਤ ਦੂਰ ਚਲਾ ਗਿਆ। ਉਹ ਉੱਥੇ ਚਲਾ ਗਿਆ ਜਿੱਥੇ ਦੂਰ-ਦੂਰ ਤੱਕ ਕਿਸੇ ਵੀ ਚੀਜ਼ ਦਾ ਕੋਈ ਨਾਮੋ-ਨਿਸ਼ਾਨ ਨਹੀਂ ਸੀ। ਜੋਤੀ ਆਪਣੇ ਦੁਪੱਟੇ ਨਾਲ ਖੁਦ ਨੂੰ ਲਪੇਟ ਕੇ ਡਰੀ ਹੋਈ ਬੈਠੀ ਸੀ। ਜਗਤਾਰ ਬਿਨਾਂ ਕੁਝ ਬੋਲੇ ਹੀ ਗੱਡੀ ਨੂੰ ਚਲਾ ਰਿਹਾ ਸੀ। ਗੱਡੀ ਰੁਕੀ ਤਾਂ ਜੋਤੀ ਹੈਰਾਨ ਰਹਿ ਗਈ। "ਇਹ ਕਿਸਦਾ ਘਰ ਹੈ ਪਾਪਾ?" ਜੋਤੀ ਨੇ ਬਾਹਰ ਨੂੰ ਝਾਕਦੇ ਹੋਏ ਕਿਹਾ। ਪਰ ਹੁਣ ਜਗਤਾਰ ਚੁੱਪ ਸੀ। ਆਪਣੇ ਵਾਲੇ ਪਾਸੇ ਦੀ ਬਾਰੀ ਖੋਲ੍ਹ ਕੇ ਉਹ ਉਤਰਿਆ। ਉਸਨੇ ਹੱਥ ਫੜ ਕੇ ਜੋਤੀ ਨੂੰ ਬਾਹਰ ਕੱਢਿਆ। ਜੋਤੀ ਨੇ ਬਾਹਰ ਦਾ ਨਜ਼ਾਰਾ ਦੇਖਿਆ ਤਾਂ ਉਸਦੇ ਹੋਸ਼ ਉੱਡ ਗਏ। ਉਹ ਚੰਗੀ ਤਰ੍ਹਾਂ ਜਾਣ ਗਈ ਸੀ ਕਿ ਉਸਦਾ ਪਿਓ ਉਸਨੂੰ ਕਿੱਥੇ ਲੈ ਕੇ ਆਇਆ। ਛੋਟੇ ਜਿਹੇ ਲਾਈਨਾਂ ਵਿੱਚ ਘਰ ਬਣੇ ਹੋਏ ਸੀ, ਜੋ ਇੱਕ-ਇੱਕ, ਦੋ-ਦੋ ਮੰਜ਼ਲਾਂ 'ਤੇ ਸਨ। ਘਰ ਦਾ ਗੇਟ ਖੁੱਲ੍ਹਿਆ ਹੋਇਆ ਸੀ ਤੇ ਦੂਜੇ ਅਤੇ ਤੀਜੀ ਮੰਜ਼ਿਲ ਦੀਆਂ ਬਾਰੀਆਂ ਵਿੱਚ ਕਈ ਲੜਕੀਆਂ ਖੜ੍ਹੀਆਂ ਹੋਈਆਂ ਸਨ, ਜੋ ਨੀਚੇ ਵੱਲ ਦੇਖ ਰਹੀਆਂ ਸੀ। ਜਗਤਾਰ ਨੂੰ ਕਾਰ ਖੜ੍ਹਾਉਂਦੇ ਦੇਖ ਕਈ ਕੁੜੀਆਂ ਉੱਚੀ-ਉੱਚੀ ਆਵਾਜ਼ਾਂ ਮਾਰਨ ਲੱਗੀਆਂ। ਕਈ ਕੁੜੀਆਂ ਦੀਆਂ ਗੱਲਾਂ ਇਹੋ ਜਿਹੀਆਂ ਸਨ, ਜਿਨ੍ਹਾਂ ਨੂੰ ਸੁਣ ਕੇ ਸ਼ਰਮ ਮਹਿਸੂਸ ਹੁੰਦੀ। ਜੋਤੀ ਨੂੰ ਆਪਣਾ ਵਜੂਦ ਠੰਡਾ ਹੁੰਦਾ ਮਹਿਸੂਸ ਹੋਣ ਲੱਗਾ। ਉਹਨਾਂ ਦੇ ਕੱਪੜੇ ਵੀ ਬਹੁਤ ਛੋਟੇ ਪਾਏ ਹੋਏ ਸਨ। ਅੰਦਰ ਬੰਦਿਆਂ ਦੇ ਹਾਸਿਆਂ ਦੀ ਆਵਾਜ਼ ਗੂੰਜ ਰਹੀ ਸੀ। ਜੋਤੀ ਦੇ ਕੰਨਾਂ ਵਿੱਚ ਇਹ ਸਭ ਕੁਝ ਪੈ ਰਿਹਾ ਸੀ ਤੇ ਉਹ ਡਰ ਰਹੀ ਸੀ। "ਪਾਪਾ, ਇੱਥੋਂ ਵਾਪਸ ਚੱਲੋ।" ਉਹ ਘਬਰਾ ਗਈ। ਪਰ ਜਗਤਾਰ ਨੇ ਉਸ ਵੱਲ ਇੱਕ ਨਜ਼ਰ ਨਾਲ ਦੇਖਿਆ ਤੇ ਅੱਗੇ ਵਧ ਕੇ ਉਸਦੀ ਬਾਂਹ ਫੜ ਲਈ ਤੇ ਕਹਿਣ ਲੱਗਿਆ, "ਇੱਥੋਂ ਵਾਪਸ ਕਿਉਂ ਜਾਵਾਂ? ਸਾਲਾਂ ਤੋਂ ਜੋ ਪੈਸਾ ਮੈਂ ਤੇਰੇ 'ਤੇ ਖਰਚ ਕੀਤਾ ਹੈ, ਉਹ ਹੁਣ ਵਸੂਲਣ ਦਾ ਸਮਾਂ ਆ ਚੁੱਕਿਆ।" ਉਸਨੂੰ ਘੜੀਸਦਾ ਹੋਇਆ ਅੰਦਰ ਲੈ ਗਿਆ। ਜੋਤੀ ਇਹ ਦੇਖ ਕੇ ਸੁੰਨ ਹੋ ਗਈ। "ਪਾਪਾ ਜੀ ਨੇ ਜਾਣ-ਬੁੱਝ ਕੇ ਪਹਿਲਾਂ ਮੈਨੂੰ ਗੁਰਜੰਟ ਦੇ ਘਰ, ਹੁਣ ਇੱਥੇ ਲੈ ਆਏ।" ਉਹ ਉੱਚੀ-ਉੱਚੀ ਰੋਣ ਲੱਗ ਪਈ ਅਤੇ ਖੁਦ ਨੂੰ ਬਚਾਉਣ ਦੀ ਕੋਸ਼ਿਸ਼ ਕਰਨ ਲੱਗੀ। ਫਿਰ ਜਗਤਾਰ ਹੁਣ ਬੇਰਹਿਮ ਪਿਓ ਬਣ ਚੁੱਕਿਆ ਸੀ। ਉਹ ਉਸਨੂੰ ਘੜੀਸਦਾ ਹੋਇਆ ਇੱਕ ਕਮਰੇ ਵਿੱਚ ਲੈ ਗਿਆ। ਉੱਥੇ ਇੱਕ ਔਰਤ ਬੈਠੀ ਸੀ, ਜਿਸਨੇ ਬਹੁਤ ਮਹਿੰਗੇ ਕੱਪੜੇ ਪਾਏ ਹੋਏ ਸੀ। ਜਿੱਦਾਂ ਹੀ ਉਸਨੇ ਜਗਤਾਰ ਨੂੰ ਦੇਖਿਆ ਤਾਂ ਉਹ ਸਿੱਧੀ ਹੋ ਕੇ ਬੈਠ ਗਈ। ਜਗਤਾਰ ਨੇ ਜੋਤੀ ਨੂੰ ਉਸਦੇ ਸਾਹਮਣੇ ਸੁੱਟ ਦਿੱਤਾ। ਉਹ ਔਰਤ: "ਵਾਹ ਜੀ ਵਾਹ, ਕਿਆ ਕਮਾਲ ਦੀ ਚੀਜ਼ ਲੈ ਕੇ ਆਏ ਓ ਜਗਤਾਰ ਜੀ। ਕਿੱਥੋਂ ਮਿਲਿਆ ਇਹ ਤੁਹਾਨੂੰ ਕੋਹੀਨੂਰ?" ਉਸ ਔਰਤ ਨੇ ਜੋਤੀ ਦੇ ਚਿਹਰੇ 'ਤੇ ਹੱਥ ਫੇਰਿਆ ਤੇ ਜਗਤਾਰ ਹੱਸਣ ਲੱਗ ਪਿਆ। ਕਹਿਣ ਲੱਗਿਆ, "ਦੇਖਣ ਵਿੱਚ ਤਾਂ ਇਹ ਪੰਦਰਾਂ ਸਾਲਾਂ ਦੀ ਹੈ। ਪਰ ਇਹ ਖੂਬਸੂਰਤੀ ਕਈ ਸਾਲਾਂ ਦੀ ਮੇਰੀ ਮਿਹਨਤ ਦਾ ਨਤੀਜਾ ਹੈ। ਇਹ ਤੇਰੇ ਕੋਠੇ 'ਤੇ ਏਦਾਂ ਦੀ ਰੌਣਕ ਲਾਵੇਗੀ ਕਿ ਤੂੰ ਅਮੀਰ ਤੋਂ ਅਮੀਰ ਹੋ ਜਾਵੇਂਗੀ। ਬੱਸ ਮੈਨੂੰ ਮੇਰਾ ਹਿੱਸਾ ਦੇ ਦਿਓ।" ਉਹ ਔਰਤ, ਜੋ ਕੋਠੇ ਦੀ ਮਾਲਕਣ ਸੀ, ਮੁਸਕਰਾਉਂਦੇ ਹੋਏ ਕਹਿਣ ਲੱਗੀ, "ਏਦਾਂ ਦੇ ਮਾਲ ਦੇ ਲਈ ਤਾਂ ਅਸੀਂ ਤੈਨੂੰ ਨਾ ਜਾਣੇ ਕਿੰਨੇ ਪੈਸੇ ਦੇਣ ਲਈ ਤਿਆਰ ਹਾਂ।" ਜੋਤੀ ਉੱਠ ਕੇ ਭੱਜਣ ਲੱਗੀ, ਪਰ ਉੱਥੋਂ ਦੇ ਮੌਜੂਦ ਬੰਦਿਆਂ ਨੇ ਉਸਨੂੰ ਫੜ ਕੇ ਉਸੇ ਔਰਤ ਦੇ ਅੱਗੇ ਸੁੱਟ ਦਿੱਤਾ।
ਉਹ ਬੁਰੀ ਤਰ੍ਹਾਂ ਰੋਣ ਲੱਗੀ ਅਤੇ ਆਪਣੇ ਬਾਪ ਦੀਆਂ ਮਿੰਨਤਾਂ ਕਰਨ ਲੱਗ ਗਈ ਕਿ ਮੈਨੂੰ ਇੱਥੇ ਛੱਡ ਕੇ ਨਾ ਜਾਓ, ਪਰ ਜਗਤਾਰ ਸਿਰਫ਼ ਹੱਸਦਾ ਹੀ ਰਿਹਾ। ਪੰਦਰਾਂ ਸਾਲ ਦੀ ਉਮਰ ਹੈ, ਪਰ ਇਹ ਤਾਂ ਬਿਲਕੁਲ ਵੀਹ ਸਾਲਾਂ ਦੀ ਜਵਾਨ ਕੁੜੀ ਲੱਗ ਰਹੀ ਹੈ। ਉਹ ਔਰਤ ਜੋਤੀ ਨੂੰ ਦੇਖ ਰਹੀ ਸੀ। ਪਰ ਤੂੰ ਇਹ ਸਾਰਾ ਕੁਝ ਕਿਵੇਂ ਕੀਤਾ? ਔਰਤ ਨੇ ਸਵਾਲ ਜਗਤਾਰ ਨੂੰ ਕੀਤਾ ਤਾਂ ਉਹ ਹੱਸਣ ਲੱਗ ਪਿਆ ਤੇ ਕਹਿਣ ਲੱਗਾ, ਲੋਕ ਸਮਝਦੇ ਹਨ ਕਿ ਇਹ ਮੇਰੀ ਧੀ ਹੈ, ਪਰ ਏਦਾਂ ਦਾ ਕੁਝ ਵੀ ਨਹੀਂ। ਜਦੋਂ ਇਹ ਪੈਦਾ ਹੋਣ ਵਾਲੀ ਸੀ ਤਾਂ ਇਸਦੀ ਮਾਂ ਕੁਆਰੀ ਸੀ, ਉਸਨੂੰ ਸਹਾਰੇ ਦੀ ਲੋੜ ਸੀ। ਜਦੋਂ ਮੈਂ ਉਸਨੂੰ ਮਿਲਿਆ ਤਾਂ ਉਸਨੂੰ ਲੱਗਿਆ ਕਿ ਮੈਂ ਉਸਦੀ ਜ਼ਿੰਦਗੀ ਸਵਾਰ ਦੇਵਾਂਗਾ, ਪਰ ਇਹ ਉਸਦੀ ਸਭ ਤੋਂ ਵੱਡੀ ਭੁੱਲ ਸੀ। ਜਗਤਾਰ ਫੇਰ ਹੱਸਿਆ ਤੇ ਔਰਤ ਦੇ ਦਿੱਤੇ ਹੋਏ ਪੈਸੇ ਫੜ ਲਏ। ਲਾਲਚ ਅਤੇ ਹਵਸ ਉਸਦੇ ਚਿਹਰੇ 'ਤੇ ਫੈਲਿਆ ਹੋਇਆ ਸੀ ਕਿ ਇਹ ਮੈਨੂੰ ਮਜਬੂਰ ਕਰਦੀ ਸੀ ਕਿ ਮੈਂ ਮਿਹਨਤ ਮਜ਼ਦੂਰੀ ਕਰਕੇ ਪੈਸੇ ਕਮਾ ਕੇ ਲਿਆਵਾਂ। ਇਸਦੀ ਮਾਂ ਦੇ ਮਰਨ ਤੋਂ ਬਾਅਦ ਇਹ ਕੁੜੀ ਮੇਰੇ ਲਈ ਹੋਰ ਵੀ ਮੁਸੀਬਤ ਬਣ ਗਈ। ਦਿਨ ਰਾਤ ਮੇਰੇ ਤੋਂ ਸਮਾਨ ਮੰਗਵਾਉਂਦੀ ਤੇ ਪੈਸੇ ਮੇਰੀ ਜੇਬ ਵਿੱਚ ਨਹੀਂ ਹੁੰਦੇ ਸਨ। ਫਿਰ ਕਿਸੇ ਨੇ ਮੈਨੂੰ ਸਲਾਹ ਦਿੱਤੀ ਕਿ ਮੈਨੂੰ ਆਪਣੀ ਧੀ 'ਤੇ ਧਿਆਨ ਦੇਣਾ ਚਾਹੀਦਾ, ਉਹ ਮੇਰੀ ਕਮਾਈ ਦਾ ਜ਼ਰੀਆ ਬਣ ਸਕਦੀ ਹੈ। ਮੈਂ ਇਸਨੂੰ ਇਸ ਤਰ੍ਹਾਂ ਦੇ ਟੀਕੇ ਲਗਾਏ ਕਿ ਇਹ ਸਮੇਂ ਤੋਂ ਪਹਿਲਾਂ ਹੀ ਮੁਟਿਆਰ ਹੋ ਗਈ। ਹੁਣ ਇਹ ਇੱਥੇ ਕਮਾਵੇਗੀ ਤੇ ਮੈਂ ਹਰ ਮਹੀਨੇ ਆਪਣਾ ਹਿੱਸਾ ਵਸੂਲ ਕਰਾਂਗਾ। ਜਗਤਾਰ ਨੇ ਮੁਸਕਰਾਉਂਦੇ ਹੋਏ ਕਿਹਾ, ਮੇਰੀ ਤਾਂ ਜ਼ਿੰਦਗੀ ਬਦਲ ਗਈ, ਕਿਉਂ ਨੈਣਾ ਜੀ? ਨੈਣਾ ਵੀ ਮੁਸਕਰਾਉਣ ਲੱਗ ਪਈ ਤੇ ਕਹਿਣ ਲੱਗੀ, ਤੂੰ ਤਾਂ ਬਹੁਤ ਹੀ ਲਾਲਚੀ ਨਿਕਲਿਆ। ਜੋਤੀ ਤਾਂ ਉਹਨਾਂ ਦੀਆਂ ਗੱਲਾਂ ਸੁਣ ਕੇ ਜਿਵੇਂ ਸੁੰਨ ਹੀ ਹੋ ਗਈ। ਉਸ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਪਾਪਾ, ਤੁਸੀਂ ਇਹ ਸਭ ਕੁਝ ਕਿਉਂ ਕੀਤਾ? ਉਹ ਉੱਚੀ-ਉੱਚੀ ਰੋਣ ਲੱਗ ਪਈ। ਪਰ ਜਗਤਾਰ ਨੇ ਉਸਦੀ ਕੋਈ ਪਰਵਾਹ ਨਾ ਕੀਤੀ। ਉਹ ਪੈਸਿਆਂ ਨੂੰ ਜੇਬ ਵਿੱਚ ਪਾ ਕੇ ਖੜ੍ਹਾ ਹੋ ਗਿਆ ਤੇ ਕੋਠੇ ਤੋਂ ਬਾਹਰ ਆ ਗਿਆ। ਜਗਤਾਰ ਨੇ ਸੋਚਿਆ ਕਿ ਹੁਣ ਇੱਥੋਂ ਚਲਾ ਜਾਵਾਂਗਾ ਤੇ ਐਸ਼ ਦੀ ਜ਼ਿੰਦਗੀ ਬਤੀਤ ਕਰਾਂਗਾ, ਪਰ ਸ਼ਾਇਦ ਉਸਦੇ ਕੀਤੇ ਹੋਏ ਜ਼ੁਲਮਾਂ ਦਾ ਹਿਸਾਬ ਹਜੇ ਬਾਕੀ ਸੀ। ਉਹ ਸੜਕ ਪਾਰ ਕਰ ਰਿਹਾ ਸੀ ਤੇ ਆਪਣੇ ਲਾਲਚ ਵਿੱਚ ਇੰਨਾ ਅੰਨ੍ਹਾ ਹੋ ਚੁੱਕਿਆ ਸੀ ਕਿ ਉਸਨੂੰ ਸੜਕ 'ਤੇ ਆਉਂਦੀ ਹੋਈ ਗੱਡੀ ਵੀ ਦਿਖਾਈ ਨਾ ਦਿੱਤੀ। ਉਹ ਗੱਡੀ ਉਸ ਵਿੱਚ ਵੱਜੀ ਤੇ ਉਸਨੂੰ ਪਲਟ ਕੇ ਸੁੱਟ ਦਿੱਤਾ। ਲੋਕਾਂ ਨੇ ਉਸਦੀ ਚੀਕ ਸੁਣੀ ਤੇ ਭੱਜ ਕੇ ਉਸਦੇ ਕੋਲ ਗਏ। ਉਸਦੀ ਧੌਣ ਦਾ ਮਣਕਾ ਟੁੱਟ ਚੁੱਕਾ ਸੀ ਤੇ ਉਸਦੇ ਸਰੀਰ ਵਿੱਚੋਂ ਬਹੁਤ ਖੂਨ ਨਿਕਲ ਰਿਹਾ ਸੀ। ਕੁਝ ਹੀ ਸਮੇਂ ਵਿੱਚ ਉਸਦੀ ਰੂਹ ਉਸਦੇ ਸਰੀਰ 'ਚੋਂ ਨਿਕਲ ਚੁੱਕੀ ਸੀ। ਪਰ ਦੂਜੇ ਪਾਸੇ ਜੋਤੀ ਉੱਥੋਂ ਭੱਜਣ ਵਿੱਚ ਲੱਗੀ ਹੋਈ ਸੀ। ਜਦੋਂ ਸਾਰਿਆਂ ਨੇ ਸੋਚਿਆ ਕਿ ਉਹ ਬੇਹੋਸ਼ ਹੋ ਗਈ ਹੈ ਤਾਂ ਉਸਨੂੰ ਪਿਛਲੇ ਕਮਰੇ ਵਿੱਚ ਸੁੱਟ ਦਿੱਤਾ ਗਿਆ, ਪਰ ਉਹ ਤਾਂ ਸਿਰਫ਼ ਨਾਟਕ ਕਰ ਰਹੀ ਸੀ। ਜਿੱਦਾਂ ਹੀ ਲੋਕ ਉੱਥੋਂ ਗਏ ਤਾਂ ਉਹ ਉੱਠ ਕੇ ਖੜ੍ਹੀ ਹੋਈ ਤੇ ਗੇਟ ਦਾ ਲਾਕ ਖੋਲ੍ਹਣ ਦੀ ਕੋਸ਼ਿਸ਼ ਵਿੱਚ ਲੱਗੀ ਕਿ ਕਿਸੇ ਤਰ੍ਹਾਂ ਉਹ ਭੱਜ ਜਾਵੇ, ਪਰ ਪਰਮਾਤਮਾ ਨੇ ਉਸਦਾ ਸਾਥ ਦਿੱਤਾ ਤੇ ਉਹ ਭੱਜਣ ਵਿੱਚ ਸਫਲ ਰਹੀ। ਉਹ ਭੱਜ ਕੇ ਆਪਣੀ ਮਾਂ ਦੀ ਸਹੇਲੀ ਦੇ ਘਰ ਪਹੁੰਚ ਗਈ।
ਜਦੋਂ ਉਸਦੀ ਮਾਂ ਦੀ ਸਹੇਲੀ ਨੇ ਉਸਦੀ ਹਾਲਤ ਦੇਖੀ ਤਾਂ ਹੈਰਾਨ ਰਹਿ ਗਈ। ਫਿਰ ਉਸਨੇ ਜੋਤੀ ਦੀ ਕਹਾਣੀ ਸੁਣੀ ਤਾਂ ਉਸਨੂੰ ਆਪਣੇ ਗਲੇ ਨਾਲ ਲਗਾ ਲਿਆ। ਕੁਝ ਹੀ ਦਿਨਾਂ ਬਾਅਦ ਉਸਦੀ ਮਾਂ ਦੀ ਸਹੇਲੀ ਨੇ ਜੋਤੀ ਦਾ ਇੱਕ ਚੰਗਾ ਘਰ ਦੇਖ ਕੇ ਵਿਆਹ ਕਰ ਦਿੱਤਾ। ਹੁਣ ਉਹ ਆਪਣੀ ਜ਼ਿੰਦਗੀ ਵਿੱਚ ਸੁਰੱਖਿਅਤ ਸੀ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਕਰਨਾ, ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਦੋਸਤੋ।